ਪਿਛਲੇ ਤਕਰੀਬਨ ਸਾਢੇ ਤਿੰਨ ਸਾਲ ਚ ਔਰ ਉਸ ਤੋਂ ਪਹਿਲੇ ਚਾਰ ਸਾਲਾਂ ਚ ਜੋ ਗਦਰ ਦਿੱਲੀ ਕਮੇਟੀ ਚ ਮਚਿਆ, ਉਹ ਕਿਸੇ ਕੋਲੋਂ ਭੁੱਲਿਆ ਛਕਿਆ ਨਹੀਂ ਹੈ। ਅੱਜ ਦਿੱਲੀ ਕਮੇਟੀ ਦੇ ਸਕੂਲ ਬਰਬਾਦ ਹੋ ਗਏ ਨੇ। ਹਸਪਤਾਲ ਜਿਹੜਾ ਸ਼ੁਰੂ ਨਹੀਂ ਸੀ ਹੋਇਆ, ਬੜਾ ਰੋਲਾ ਪਿਆ ਸੀ, ਉਹ ਖਤਮ ਹੋ ਗਿਆ। ਇਹਨਾਂ ਨੇ ਆਪ ਕਹਤਾ ਅਸੀਂ ਜਿਹੜੀ ਉਹ ਕਰਾਉਂਦੇ ਆ, ਉਹ ਸਾਡੇ ਕੋਲ ਮਸ਼ੀਨਾਂ ਖਤਮ ਹੋ ਗਈਆਂ ਸੀ, ਉੱਪਰ। ਜੋ ਗਦਰ ਇਹਨਾਂ ਨੇ ਕਮਾਇਆ, ਉਸ ਦਿੱਲੀ ਸਿੱਖ ਗੁਰਦੁਆਰਿਆਂ ਦੇ ਇਤਿਹਾਸ ਵਿੱਚ ਉੱਨੀ ਸੌ ਇੱਕੀ ਤੋਂ ਬਾਅਦ ਕਿਸੇ ਨੇ ਨਹੀਂ ਕਮਾਇਆ। ਜਾਂ ਮਹੰਤ ਨਰੈਣੂ ਸਨ ਤੇ ਜਾਂ ਇਹ ਸਨ। ਇਹਨਾਂ ਦੀ ਕੈਟਾਗਰੀ ਮਹੰਤ ਨਰੈਣੂਆਂ ਚ ਆ ਗਈ ਹੈ। ਅਸੀਂ ਅੱਜ ਪ੍ਰਾਈਮ ਮਿਨਿਸਟਰ ਨੂੰ ਜੋ ਕੁਝ ਇਹਨਾਂ ਨੇ ਦਿੱਲੀ ਕਮੇਟੀ 'ਚ ਕੀਤਾ ਹੈ, ਉਹ ਸਾਰਾ ਕੁਝ ਦੱਸਿਆ ਹੈ। ਫਿਰ ਜੋ ਦਿੱਲੀ ਦੀ ਸਰਕਾਰ ਨੇ ਜਿਸ ਤਰ੍ਹਾਂ ਇਲੀਗਲ ਤਰੀਕੇ ਨਾਲ ਦੋ ਮੈਂਬਰ ਸਾਡੇ ਕੱਢ ਕੇ ਦੋ ਮੈਂਬਰ ਆਪਣੇ ਪਾਤੇ, ਉਹ ਵੀ ਅਸੀਂ ਇਹਦੇ ਵਿੱਚ ਦੇਖਿਆ ਹੈ। ਅੱਜ ਸਾਨੂੰ ਹਾਈ ਕੋਰਟ ਚੋਂ ਸਾਡੇ ਮੈਂਬਰਾਂ ਨੂੰ ਵੋਟ ਪਾਉਣ ਦਾ ਹੱਕ ਮਿਲਿਆ ਹੈ। ਮਤਲਬ ਆਪਣੇ ਮੈਂਬਰਾਂ ਨੂੰ ਵੋਟ ਲੈਣ ਦਾ ਹੱਕ ਲੈਣ ਦੇ ਲਈ ਸਾਨੂੰ ਹਾਈ ਕੋਰਟ ਦੇ ਦਰਵਾਜ਼ੇ ਖੜਕਾਉਣੇ ਪੈਂਦੇ। ਔਰ ਇਹ ਕਹਿੰਦੇ ਨੇ ਕਿ ਅਸੀਂ ਤੇ ਇੱਥੇ ਹੁਣ ਇਲੈਕਸ਼ਨ ਹੋਣ ਹੀ ਨਹੀਂ ਦੇਣੀ। ਕਿਉਂ ਨਹੀਂ ਹੋਣ ਦੇਣੀ? ਸਾਡੇ ਪਿੱਛੇ ਪ੍ਰਾਈਮ ਮਿਨਿਸਟਰ ਮੋਦੀ ਹੈ, ਚੀਫ ਮਿਨਿਸਟਰ ਰੇਖਾ ਗੁਪਤਾ ਹੈ ਤੇ ਸਾਡੇ ਪਿੱਛੇ ਹੋਰ ਲਗੜ ਬਗੜ ਹੈਗੇ ਆ, ਜਿਨ੍ਹਾਂ ਦੀ ਸਿੱਖ ਕੌਮ ਦੇ ਵਿੱਚ ਇੱਕ ਧੇਲਾ ਵਕਤ ਨਹੀਂ ਹੈਗੀ, ਇੱਕ ਧੇਲਾ ਵਕਤ। ਬਿਆਨ ਦਵਾ ਲਓ, ਜੋ ਮਰਜ਼ੀ ਕਰ ਲਓ। ਸਾਡੀ ਪ੍ਰਾਈਮ ਮਿਨਿਸਟਰ ਸਾਹਿਬ ਕੋਲ ਇਹ ਗੁਜ਼ਾਰਿਸ਼ ਹੈਗੀ ਕਿ ਸਿੱਖਾਂ ਦੇ ਨਾਲ ਇਹ ਜ਼ੁਲਮ ਤੁਹਾਡੀ ਸਰਕਾਰ ਵੱਲੋਂ ਹੋਣਾ, ਇਹਦੀ ਕੀਮਤ ਬੜੀ ਭਾਰੀ ਚੁਕਾਣੀ ਪਏਗੀ। ਅੱਜ ਤੇ ਵਕਤ ਬੀਤ ਰਿਹਾ, ਕੋਈ ਗੱਲ ਨਹੀਂ। ਅੰਗਰੇਜ਼ਾਂ ਵਕਤ ਵੀ ਬੀਤਿਆ, ਮੁਗਲਾਂ ਵਕਤ ਵੀ ਬੀਤਿਆ, ਕਾਂਗਰਸ ਵਕਤ ਵੀ ਬੀਤਿਆ। ਸਿੱਖਾਂ ਨਾਲ ਲੜ ਕੇ ਕੋਈ ਬਚਿਆ ਹੈ ਤਾਂ ਮੈਨੂੰ ਦੱਸ ਦਿਓ। ਔਰ ਮੈਂ ਅਸੀਂ ਤੁਹਾਨੂੰ ਕਹਿੰਦੇ ਆ, ਤੁਸੀਂ ਕੰਮ ਚੰਗਾ ਕਰਦੇ ਪਏ ਹੋ, ਚੰਗਾ ਕੰਮ ਕਰਦੇ ਰਹੋ। ਸਿੱਖਾਂ ਨਾਲ ਵਿਗਾੜਨ ਦੀ ਔਰ ਸਿੱਖਾਂ ਦੇ ਗੁਰਦੁਆਰਿਆਂ ਦੇ ਵਿੱਚ ਹਸਤਾਖੇਪ ਕਰਨ ਦੀ, ਦਖਲਅੰਦਾਜ਼ੀ ਕਰਨ ਦੀ ਬਿਲਕੁਲ ਲੋੜ ਨਹੀਂ ਹੈਗੀ ਤੁਹਾਨੂੰ।
ਤੁਸੀਂ ਅਸਤੀਫਾ ਦਿੱਤਾ ਅੱਜ, ਤੁਸੀਂ ਤੇ ਮਨਜੀਤ ਸਿੰਘ ਜੀਕੇ ਉਹਨਾਂ ਨੇ।
ਸਾਡਾ ਅਸਤੀਫਾ ਹੈਗਾ, ਬਾਕੀਆਂ ਦੇ ਅਸਤੀਫੇ ਹਾਈ ਕਮਾਂਡ ਕੋਲ ਨੇ ਔਰ ਜਦ ਹਾਈ ਕਮਾਂਡ ਕਹੇਗੀ ਉਸ ਵਕਤ ਅਸੀਂ ਦੇਵਾਂਗੇ। ਅਸੀਂ ਦੋਵਾਂ ਨੇ ਅਸਤੀਫਾ ਦਿੱਤਾ ਹੈ, ਬਈ ਜਾਓ, ਇਹਨਾਂ ਕੋਲ ਜਿਤਨੀ ਲੁੱਟ ਖਸੁੱਟ ਕਰਾਣੀ ਹੈ ਕਰਵਾ ਲਓ। ਅਸੀਂ ਕੱਲ ਅਰਦਾਸ ਕੀਤੀ ਹੈ ਗੁਰੂ ਹਰਕ੍ਰਿਸ਼ਨ ਸਾਹਿਬ ਅੱਗੇ, ਗੁ- ਗ੍ਰੰਥ ਸਾਹਿਬ ਜੀ ਅੱਗੇ। ਉਹ ਅਰਦਾਸ ਅੰਜਾਈ ਨਹੀਂ ਜਾਏਗੀ, ਇਹ ਮੈਂ ਤੁਹਾਨੂੰ ਦੱਸ ਦਿਆਂ। ਔਰ ਤੁਸੀਂ ਕਹੋ ਅਰਦਾਸ ਅੰਜਾਈ ਚਲੇਗੀ ਨਾ, ਤੁਕ ਹੈਗੀ, "ਬਿਰਥੀ ਕਦੇ ਨਾ ਹੋਈ ਜਨ ਕੀ ਅਰਦਾਸ, ਨਾਨਕ ਜੋ ਗੁਰੂ ਗੋਬਿੰਦ ਕਾ ਅਰਦਾਸ।" ਇਸ ਵਾਸਤੇ ਸਾਡੀ ਕੱਲ ਦੀ ਅਰਦਾਸ ਸੰਗਤ ਦੀ ਅਰਦਾਸ, ਸਾਡੀ ਨਹੀਂ ਹੈਗੀ, ਸੰਗਤ ਦੀ ਅਰਦਾਸ ਸੀ। ਹਜ਼ਾਰਾਂ ਦੀ ਗਿ- ਗਿਣਤੀ ਵਿੱਚ ਸੰਗਤ ਸੀ ਉੱਥੇ ਔਰ ਪੂਰੀ ਸੰਗਤ ਨੇ ਅਰਦਾਸ ਕੀਤੀ ਹੈ। ਇਹ ਤੇ ਲੱਭਣੇ ਹੀ ਨਹੀਂ ਹੈਗੇ।